ਭਟ ਗਨ ਤਿਸ ਨਿਕਟ ਪਹੁੰਚਾ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ, ਬਹੁਤ ਵੱਡੇ ਭਾਗ ਹਨ। ਸ਼ਾਮ ਦੇ ਦੀਵਾਨ 'ਚ ਗੁਰੂ ਚਰਨਾਂ 'ਚ ਜੁੜ ਮਿਲ ਬੈਠ ਕੇ ਗੁਰੂ ਦਾ ਪਿਆਰ, ਗੁਰੂ ਦੀ ਅਸੀਸ, ਗੁਰੂ ਦੀ ਬਖਸ਼ੀਸ਼ ਪ੍ਰਾਪਤ ਕਰ ਰਹੇ ਹੋ, ਧੰਨਤਾ ਦੇ ਯੋਗ ਹੋ। ਸੋ ਆਓ ਨਿਤ ਨੇਮ ਅਨੁਸਾਰ ਬਿਰਤੀਆਂ ਇਕਾਗਰ ਕਰਕੇ ਜਿਸ ਤਰ੍ਹਾਂ ਰਹਿਰਾਸ, ਅਰਦਾਸ, ਕੀਰਤਨ ਦਾ ਆਨੰਦ ਮਾਣਿਆ, ਕੁਝ ਸਮਾਂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਅਮਰ ਇਤਿਹਾਸ, ਭੰਗਾਣੀ ਦਾ ਯੁੱਧ ਜੋ ਚੱਲਿਆ ਆ ਰਿਹਾ ਹੈ, ਸਰਵਣ ਕਰਦੇ ਹਾਂ, ਵਿਚਾਰਦੇ ਹਾਂ। ਮਹਾਨ ਯੁੱਧ ਹੋ ਰਿਹਾ ਹੈ ਰਣ ਭੂਮੀ ਦੇ ਵਿੱਚ। ਗੁਰੂ ਕੇ ਸੂਰਮੇ ਜੰਗ ਲੜ ਰਹੇ ਨੇ, ਪਹਾੜੀਆਂ ਵੱਲੋਂ ਹਮਲਾ ਕੀਤਾ ਹੋਇਆ ਹੈ। ਪਠਾਣ ਪਹਾੜੀਆਂ ਨਾਲ ਰਲ ਕੇ ਗੁਰਸਿੱਖਾਂ ਦੇ ਉੱਤੇ ਤੀਰ, ਬੰਦੂਕਾਂ, ਨੇਜੇ ਚਲਾ ਰਹੇ ਨੇ। ਜੋ ਕੱਲ੍ਹ ਆਪ ਸਰਵਣ ਕਰ ਰਹੇ ਸੀ, ਫਤਿਹ ਸ਼ਾਹ ਦੇ ਕਹਿਣ ਦੇ ਨਾਲ ਭੀਖਨ ਖਾਨ ਤੇ ਨਿਜਾਬਤ ਖਾਨ ਇਹ ਪਠਾਣ ਬੜੇ ਜੋਸ਼ ਦੇ ਨਾਲ ਹੱਲਾ ਕਰਕੇ ਪਠਾਣਾਂ ਨੂੰ ਲੈ ਕੇ ਅੱਗੇ ਵਧੇ। ਸਤਿਗੁਰੂ ਮਹਾਰਾਜ ਦਾ ਸੂਰਮਾ ਭਾਈ ਸਾਹਿਬ ਚੰਦ ਜੀ ਇਹਨਾਂ ਨੂੰ ਰੋਕ ਰਿਹਾ ਸੀ, ਪਰ ਇਹ ਇਕੱਲਾ ਸੀ। ਉਧਰ ਭੀਖਨ ਖਾਨ ਦੇ ਨਾਲ ਹਰੀ ਚੰਦ ਰਾਜਾ ਹੰਡੂਰੀਆ ਜਿਹੜਾ ਬੜਾ ਸੂਰਮਾ ਸੀ, ਉਹ ਵੀ ਆਇਆ। ਦੇਖ ਕਰਕੇ ਸਤਿਗੁਰੂ ਮਹਾਰਾਜ ਜੀਆਂ ਨੇ ਭਾਈ ਦਇਆ ਰਾਮ ਜੀ, ਭਾਈ ਨੰਦ ਚੰਦ, ਇਹਨਾਂ ਸੂਰਮਿਆਂ ਨੂੰ ਕਿਹਾ ਕਿ ਹੁਣ ਤੁਸੀਂ ਵੀ ਆਪਣੀ ਫੌਜ ਲੈ ਕੇ ਅੱਗੇ ਵਧੋ। ਇਸ ਤਰ੍ਹਾਂ ਇਹ ਵੀ ਸੂਰਮੇ ਅੱਗੇ ਵਧੇ ਹਨ। ਹੁਣ ਚੋਟੀ ਦੇ ਸੂਰਮਿਆਂ ਦਾ ਦੋਹਾਂ ਪਾਸਿਆਂ ਤੋਂ ਮੁੱਠ ਭੇੜ ਹੋ ਰਿਹਾ ਹੈ, ਭਿਆਨਕ ਜੰਗ ਹੋ ਰਿਹਾ ਹੈ। ਇੱਥੇ ਤੱਕ ਕੱਲ੍ਹ ਸੁਣਿਆ ਸੀ, ਆਓ ਇਹ ਜੰਗ ਅੱਗੇ ਹੋਰ ਕਿਵੇਂ ਵੱਧ ਰਿਹਾ ਹੈ। ਮਨ ਬਿਰਤੀ ਇਕਾਗਰ, ਗੁਰੂ ਚਰਨਾਂ ਦਾ ਧਿਆਨ, ਰਸਨਾ ਦੀ ਪਵਿੱਤਰਤਾ ਕਰੀਏ, ਪਿਆਰ ਨਾਲ ਉਚਾਰੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ਼੍ਰੀ ਗੁਰੂ ਸਾਹਿਬ ਜੀ। ਵਾਹਿਗੁਰੂ ਜੀ। ਦਇਆ ਰਾਮ ਸਨ ਸੁਪਟ ਗਨ ਤਿਸ ਨਿਕਟ ਪਹੁੰਚਾ।
ਭਾਈ ਦਇਆ ਰਾਮ ਜੀ ਆਪਣੇ ਸੂਰਮਿਆਂ ਨੂੰ ਲੈ ਕੇ ਭੀਖਨ ਖਾਨ, ਨਜਾਬਤ ਖਾਨ, ਹਰੀ ਚੰਦ ਰਾਜੇ ਦੇ ਸਾਹਮਣੇ ਜਾ ਪਹੁੰਚੇ ਹਨ।
ਮਾਰੇ ਅਦਕ ਪਠਾਨ ਰਨ ਨਾਦਤ ਬੜ ਉੱਚਾ।
ਬੜੇ ਉੱਚੀ ਉੱਚੀ ਲਲਕਾਰੇ ਮਾਰਦਿਆਂ ਹੋਇਆਂ ਤੀਰਾਂ ਦੀ ਵਰਖਾ ਕੀਤੀ, ਬਹੁਤ ਪਠਾਣ ਮਾਰੇ।
ਕਰੇ ਹਟਾਵਣ ਜੇ ਵਦੇ ਰਨ ਖੇਤ ਛੁਡਾਇਓ।
ਇਹ ਜਿਹੜੇ ਅੱਗੇ ਵਧੇ ਸਨ ਉਹਨਾਂ ਕੁਛ ਨੂੰ ਮਾਰ ਦਿੱਤਾ, ਕੁਛ ਪਿੱਛੇ ਹਟੇ ਹਨ। ਇਉਂ ਰਣ ਭੂਮੀ ਮੈਦਾਨਾ ਜੰਗ, ਜਿੱਥੇ ਭਿਆਨਕ ਜੰਗ ਹੋ ਰਿਹਾ ਸੀ, ਇਹ ਵਧੇ ਸੀ, ਇਹਨਾਂ ਨੂੰ ਹੁਣ ਪਿੱਛੇ ਹਟਾ ਦਿੱਤਾ ਹੈ।
ਹਟੇ ਤੁਰਕ ਤਰਨ ਕੀ ਓਢ ਹੈ ਨਿਜ ਗਾਤ ਬਚਾਇਓ।
ਜਦੋਂ ਗੁਰਸਿੱਖਾਂ ਦਾ ਸੂਰਮਿਆਂ ਦਾ ਹਮਲਾ ਹੋਇਆ ਘਮਸਾਨ ਦੇ ਯੁੱਧ ਵਿੱਚ, ਇਹਨਾਂ ਤੁਰਕਾਂ ਨੇ ਦੇਖਿਆ ਕਿ ਹੁਣ ਨਹੀਂ ਜਾਨ ਬਚਣੀ, ਕਈਆਂ ਨੇ ਫਿਰ ਦਰਖਤਾਂ ਦੀ ਓਟ ਲਈ, ਕਿਉਂਕਿ ਸਾਰਾ ਪਹਾੜੀ ਏਰੀਆ ਜੰਗਲ ਸੀ। ਫਿਰ ਕਈਆਂ ਦਰਖਤਾਂ ਦੀ ਓਟ ਆਪਣੀ ਜਾਨ ਬਚਾਉਣ ਲੱਗੇ।
ਹਰੀ ਚੰਦ ਇਤ ਤੇ ਫਿਰਿਓ ਦੋਸਰ ਦਿਸ ਚਾਲਾ।
ਹਰੀ ਚੰਦ ਨੇ ਵੀ ਦੇਖ ਲਿਆ ਕਿ ਇਹਨਾਂ ਦੇ ਨਾਲ ਮੇਰੇ ਲਈ ਲੜਨਾ ਚੰਗਾ ਨਹੀਂ ਹੈ, ਇਹ ਵੀ ਹੁਣ ਘੋੜਾ ਮੋੜ ਕੇ ਦੂਜੇ ਪਾਸੇ ਨੂੰ ਚਲਿਆ ਗਿਆ।
ਭੀਖਣ ਖਾਂ ਕੋ ਤੀਰ ਦੈ ਥਿਰ ਕਰ ਤਿਸ ਕਾਲਾ।
ਪਰ ਜਾਂਦਾ ਜਾਂਦਾ ਭੀਖਨ ਖਾਨ ਨੂੰ ਕਿਹਾ ਕਿ ਹੁਣ ਜ਼ਿਆਦੇ ਪਿੱਛੇ ਨਹੀਂ ਹਟਣਾ, ਇੱਥੇ ਖੜੇ ਹੋ ਕੇ ਜੰਗ ਲੜਨਾ ਹੈ, ਬੰਦੂਕਾਂ ਚਲਾਉਣੀਆਂ ਨੇ ਜਾਂ ਤੀਰ ਚਲਾਉਣੇ ਹਨ, ਅੱਗੇ ਨਹੀਂ ਵਧਣਾ।
ਸੰਗੋ ਆਦਿਕ ਜਿਤ ਦਿਸ਼ਾ ਸੰਗਰਾਮ ਮਚਾਵੇ।
ਫਿਰ ਦੂਸਰੇ ਪਾਸੇ ਭਾਈ ਸੰਗੋ ਸ਼ਾਹ ਜੀ ਨਾਲ ਦੇ ਸੂਰਮਿਆਂ ਨੂੰ ਲੈ ਕੇ ਇਹਨਾਂ ਪਹਾੜੀ ਰਾਜਿਆਂ ਨਾਲ ਜੰਗ ਲੜ ਰਹੇ ਸੀ।
ਗਿਓ ਤਰੰਗ ਤਵਾਏ ਕਰ ਗਨ ਤੀਰ ਚਲਾਵੈ।
ਇਉਂ ਤੀਰ ਚਲਾਉਂਦਾ ਹੋਇਆ ਘੋੜਾ ਭਜਾ ਕੇ ਉਧਰਲੇ ਪਾਸੇ ਹਰੀਚੰਦ ਰਾਜਾ ਚਲਿਆ ਗਿਆ, ਜਿੱਧਰ ਭਾਈ ਸੰਗੋ ਸ਼ਾਹ ਜੀ ਲੜ ਰਹੇ ਸੀ। ਭਾਈ ਜੀਤ ਮੱਲ ਜੀ ਇਹ ਬੀਬੀ ਬੀਰੋ ਦੇ ਪੰਜੇ ਭਰਾ ਸਨ। ਇੱਕ ਪਾਸਾ ਇਹਨਾਂ ਨੇ ਮੱਲਿਆ ਹੋਇਆ ਸੀ। ਇਉਂ ਜੰਗ ਮੱਥਾ ਸੀ ਜਿਹੜਾ ਬੜੀ ਦੂਰ ਤੱਕ ਚੌੜਾ ਸੀ, ਇਸ ਕਰਕੇ ਥਾਂ ਥਾਂ ਹੀ ਖੜ੍ਹ ਕੇ ਰੋਕ ਕੇ ਪਿੱਛੇ ਨੂੰ ਜੰਗ ਲੜ ਰਹੇ ਸਨ।
ਆਵਤ ਕੋ ਅਵਲੋਕਿਓ ਹੰਡੂਰੀ ਰਾਜਾ।
ਭਾਈ ਸੰਗੋ ਸ਼ਾਹ ਨੇ ਦੇਖ ਲਿਆ ਕਿ ਹੰਡੂਰੀਆ ਰਾਜਾ ਭੱਜਿਆ ਆ ਰਿਹਾ ਹੈ ਲਾਲ ਘੋੜੇ ਤੇ ਸਵਾਰ ਹੋ ਕੇ,
ਲਾਲ ਬਲੋਚਨ ਬਦਨ ਤੇ ਭੀਖਣ ਰਨ ਸਾਜਾ।
ਜਿਹਨੇ ਅੱਖਾਂ ਵੀ ਲਾਲ ਕੀਤੀਆਂ ਹੋਈਆਂ ਨੇ, ਭਿਆਨਕ ਜੰਗ ਲੜਨ ਵਾਸਤੇ ਅੱਗੇ ਵਧ ਰਿਹਾ ਆਪਣੇ ਨਾਲ ਦੇ ਸੂਰਮਿਆਂ ਨੂੰ ਲੈ ਕੇ।
ਸੰਗੋ ਸ਼ਾਹ ਕੋ ਦੰਡ ਗੈ ਖਰ ਤੀਰ ਨਿਕਾਰੇ।
ਭਾਈ ਸੰਗੋ ਸ਼ਾਹ ਨੇ ਬੜੇ ਜੋਸ਼ ਦੇ ਨਾਲ ਗੁੱਸੇ 'ਚ ਆ ਕੇ ਫਿਰ ਤਿੱਖੇ ਤੀਰ ਕੱਢੇ ਹਨ ਇਸ ਹਰੀਚੰਦ ਰਾਜੇ ਤੇ ਵਾਰ ਕਰਨ ਦੇ ਲਈ।
ਐਚ ਐਚ ਕਰ ਕਾਨ ਲਗ ਰਿਪ ਸਨਮੁਖ ਮਾਰੇ।
ਇਸ ਬੈਰੀ ਦੇ ਸਨਮੁਖ ਤੀਰਾਂ ਦੀ ਵਰਖਾ ਕੀਤੀ ਭਾਈ ਸੰਗੋ ਸ਼ਾਹ ਨੇ, ਕੰਨ ਤੱਕ ਖਿੱਚ ਕੇ ਪੂਰੇ ਜ਼ੋਰ ਦੇ ਨਾਲ ਤੀਰ ਛੱਡੇ।
ਇਤ ਉਤ ਵਿਚਰਤ ਨੈ ਲਗਿਓ ਬਲ ਚਪਲ ਤੁਰੰਗਾ।
ਪਰ ਇਹਦਾ ਘੋੜਾ ਬਹੁਤ ਬਲੀ ਸੀ, ਬੜਾ ਤੇਜ਼ ਘੁੰਮਦਾ ਤੇ ਚੱਲਦਾ ਸੀ, ਇਸ ਕਰਕੇ ਹਰ ਇੱਕ ਤੀਰ ਨੂੰ ਇਹ ਬਚਾ ਜਾਂਦਾ ਰਿਹਾ, ਇੱਧਰ ਉੱਧਰ ਹੋ ਕੇ ਭਾਵ ਕਿ ਤੀਰ ਤੋਂ ਬਚ ਜਾਂਦਾ ਰਿਹਾ ਹੈ।
ਆਗੇ ਪਰਬਤ ਕੇ ਸੁਭਟ ਤਿਨ ਅੰਗਣ ਭੰਗਾ।
ਪਰ ਜਿਹੜਾ ਤੀਰ ਛੱਡਿਆ ਹੁੰਦਾ ਸੀ ਭਾਈ ਸੰਗੋ ਸ਼ਾਹ ਨੇ, ਇਹ ਤਾਂ ਬਚ ਜਾਂਦਾ ਸੀ। ਅੱਗੇ ਪਹਾੜੀਆਂ ਦੇ ਜਿਹੜਾ ਕੋਈ ਡਿੱਕੇ ਆ ਜਾਂਦਾ ਸੀ ਉਹਦੇ ਵੱਜਦਾ, ਜਿਹਦੇ ਵੱਜਦਾ ਉਹਨੂੰ ਮਾਰ ਦਿੰਦਾ।
ਇਤ ਜੋ ਦਾਏ ਅੜ ਪਰੇ ਉਤ ਮਦ ਕਰ ਸ਼ਾਹੰਗ।
ਇੱਧਰ ਤਾਂ ਇਹ ਦੋਏ ਯੋਧੇ ਭਾਈ ਸੰਗੋ ਸ਼ਾਹ ਤੇ ਹਰੀਚੰਦ ਰਾਜੇ ਦਾ ਆਹਮਣੋ ਸਾਹਮਣੇ ਯੁੱਧ ਹੋਣਾ ਸ਼ੁਰੂ ਹੋ ਗਿਆ। ਉਧਰ ਜਿਹੜਾ ਚੰਦੇਲੀਆ ਮਧਕਰ ਸ਼ਾਹ ਰਾਜਾ ਸੀ,
ਸੰਗ ਚੰਦੇਲ ਸਪਾਏ ਗਨ ਰਿਪ ਕੈ ਰਨ ਮਾਹੰਗ।
ਉਹ ਵੀ ਆਪਣੇ ਨਾਲ ਦੇ ਸੂਰਮਿਆਂ ਨੂੰ ਲੈ ਕੇ ਜੰਗ ਦੇ ਵਿੱਚ ਕੁੱਦਿਆ ਹੋਇਆ ਲੜ ਰਿਹਾ ਹੈ।
ਦਇਆ ਰਾਮ ਨਾਨੰਦ ਚੰਦ ਸੋ ਗੁਰ ਕੋ ਦਲ ਭਾਰੇ।
ਭਾਈ ਦਇਆ ਰਾਮ, ਭਾਈ ਨੰਦ ਚੰਦ ਦੇ ਗੁਰੂ ਦੀਆਂ ਭਾਰੀ ਫੌਜਾਂ ਸਨ ਜਿਹੜੀਆਂ ਇਹਨਾਂ ਰਾਜਿਆਂ ਦਾ ਮੁਕਾਬਲਾ ਕਰ ਰਹੀਆਂ ਸੀ।
ਲੜੇ ਤੀਰ ਗੁਲਕਾਨ ਸੋ ਕਰਵਾਰ ਨਿਕਾਰੇ।
ਇਹ ਉਹ ਗੋਲੀਆਂ ਦੇ ਨਾਲ, ਤੀਰਾਂ ਦੇ ਨਾਲ, ਬੜੇ ਜੋਸ਼ ਦੇ ਨਾਲ ਜੰਗ ਲੜਿਆ ਜਾ ਰਿਹਾ ਹੈ। ਤਲਵਾਰਾਂ ਕੱਢ ਕੇ ਧੂਕੇ ਵੀ ਕੁਝ ਪੈਦਲ ਸੂਰਮੇ ਜੰਗ ਲੜ ਰਹੇ ਨੇ।
ਪਰਿਓ ਦੂਰ ਲਗ ਖੇਤ ਵੱਡ ਗਣ ਧੁਖੈ ਪਲੀਤੇ।
ਬੜੀ ਦੂਰ ਤੱਕ ਜੰਗ ਫੈਲਿਆ ਹੋਇਆ ਹੈ, ਬੜੀ ਦੂਰ ਤੱਕ ਇੱਕ ਪਾਸਿਓਂ ਗੁਰਸਿੱਖ ਸੂਰਮੇ ਨੇ, ਦੂਜੇ ਪਾਸਿਓਂ ਪਹਾੜੀ ਰਾਜੇ ਪਠਾਣ ਨੇ, ਆਪੋ ਆਪਣੇ ਥਾਂ ਖੜੇ ਇੱਕ ਦੂਸਰੇ ਨਾਲ ਆਹਮਣੋ ਸਾਹਮਣੇ ਹੋ ਕੇ ਜੰਗ ਲੜ ਰਹੇ ਨੇ।
ਛਣਕਾਰ ਹੋਏ ਗੱਜਣ ਕੇ ਚਾਹਤ ਚਿਤ ਜੀਤੇ।
ਇਸ ਤਰ੍ਹਾਂ ਭਾਵ ਕਿ ਜਿਹੜੀਆਂ ਅੱਗੇ ਬੰਦੂਕਾਂ ਹੁੰਦੀਆਂ ਉਹਨਾਂ ਦੇ ਵਿੱਚ ਬਰੂਦ ਭਰਦੇ ਹੁੰਦੇ, ਬਰੂਦ ਭਰ ਕੇ ਫਿਰ ਉਹ ਠੋਕਣ ਵਾਸਤੇ ਗੱਜ ਹੋਇਆ ਕਰਦਾ ਸੀ। ਇਉਂ ਗੱਜ ਜਦੋਂ ਵਿੱਚ ਮਾਰਦੇ ਉਹ ਛਣ ਛਣ ਕਰਦਾ ਹੁੰਦਾ, ਅਸੀਂ ਵੀ ਦੇਖਿਆ ਛੋਟੇ ਹੁੰਦਿਆਂ। ਸੋ ਇਸ ਤਰ੍ਹਾਂ ਗੱਜ ਨਾਲ ਨਾਲ ਜਦੋਂ ਬੰਦੂਕਾਂ ਦੇ ਵਿੱਚ ਬਰੂਦ ਭਰ ਕੇ ਗੋਲੀਆਂ ਭਰੀਆਂ ਜਾ ਰਹੀਆਂ, ਛਣਕਾਰੇ ਉੱਠਦੇ ਹਨ।
ਦਸ ਤਰਵਾ ਕਰ ਸ਼ੀਗਰੈ ਛੋਰੈ ਰਿਪ ਮਾਰੈ।
ਬੜੀ ਜਲਦੀ ਬੰਦੂਕ ਤਿਆਰ ਕਰਕੇ ਫਿਰ ਬੈਰੀ ਦੇ ਸਾਹਮਣੇ ਸਿੱਧੀ ਕਰਕੇ ਘੋੜਾ ਦਬਾ ਕੇ ਚਲਾ ਦਿੰਦੇ ਨੇ, ਜਿਹੜੀ ਬੈਰੀਆਂ ਨੂੰ ਮਾਰਦੀ ਹੈ।
ਐਚ ਐਚ ਤੀਰਨ ਹਤੈ ਆਗੇ ਪਗ ਡਾਰੈ।
ਜਿਹੜੇ ਸੂਰਮੇ ਤੀਰ ਅੰਦਾਜ਼ੀ ਕਰਨ ਵਾਲੇ ਨੇ ਉਹ ਖਿੱਚ ਖਿੱਚ ਕੇ ਤੀਰ ਚਲਾ ਰਹੇ ਨੇ ਤੇ ਅੱਗੇ ਵੱਧ ਰਹੇ ਹਨ।
ਫਤਿਹ ਸ਼ਾਹ ਉਤ ਦੂਰ ਹੀ ਥਿਰ ਜੰਗ ਬਲੋਕੇ।
ਜਿਹੜਾ ਇਹਨਾਂ ਦੇ ਵਿੱਚ ਸ੍ਰੀ ਨਗਰੀਆ ਰਾਜਾ ਫਤਿਹ ਸ਼ਾਹ, ਜਿਹਦੀ ਲੜਕੀ ਦੇ ਵਿਆਹ 'ਚ ਇਕੱਠੇ ਹੋ ਕੇ ਇਹਨਾਂ ਨੇ ਕੰਮ ਆਰੰਭ ਕੀਤਾ, ਉਹ ਸਾਰਿਆਂ ਤੋਂ ਪਿੱਛੇ ਖੜਾ ਹੀ ਇਹ ਜੰਗ ਦੇਖ ਰਿਹਾ ਹੈ।
ਭਾਜੇ ਜਬੈ ਪਹਾੜੀਏ ਪਠ ਮਾਨਵ ਰੋਕੇ।
ਜਦੋਂ ਇਹ ਸਿੱਖਾਂ ਦਾ ਜ਼ੋਰ ਦੀ ਹੱਲਾ ਹੋਇਆ ਤਾਂ ਪਹਾੜੀਏ ਪਿੱਛੇ ਨੂੰ ਭੱਜੇ ਇਹਨੇ ਆਪਣੇ ਬੰਦਿਆਂ ਨੂੰ ਕਹਿ ਕੇ ਫਿਰ ਉਹਨਾਂ ਪਹਾੜੀਆਂ ਨੂੰ ਰੋਕਿਆ ਹੈ।
ਪਿਖੈ ਤਮਾਸ਼ਾ ਗੁਰੂ ਇਤ ਉਤ ਉਰ ਬਿਰਖੇ ਵਿਚਾਰੈ।
ਇਧਰ ਕਲਗੀਧਰ ਮਹਾਰਾਜ ਇੱਕ ਉੱਚਾ ਥੀ ਸੀ, ਉੱਚੀ ਜਗ੍ਹਾ ਸੀ, ਜਿਹੜੇ ਉੱਤੇ ਖੜੇ ਸਾਰਾ ਮੈਦਾਨ ਜੰਗ ਰਣ ਭੂਮੀ ਨਜ਼ਾਰਾ ਦੇਖ ਰਹੇ ਸੀ। ਮਹਾਰਾਜ ਇਸ ਜੰਗ ਹੁੰਦੇ ਦੇ ਵਿੱਚ ਦੇਖਦੇ ਦੇਖਦੇ ਵਿਚਾਰਦੇ ਹਨ।
ਅਧਕ ਵਦੈ ਜੋਡਾ ਜੋ ਬੜ ਲਰਤ ਸਮਾਰੈ।
ਮਹਾਰਾਜ ਕੀ ਦੇਖਦੇ ਨੇ ਵੀ ਜਿਹੜੇ ਕੋਈ ਅੱਗੇ ਵੱਧਦੇ ਹਨ ਉਹਨਾਂ ਨੂੰ ਗੁਰੂ ਕੇ ਸੂਰਮੇ ਮਾਰ ਰਹੇ ਨੇ, ਪਰ ਇੱਧਰੋਂ ਵੀ ਕਦੋਂ ਕੋਈ ਸੂਰਮਾ ਅੱਗੇ ਵੱਧਦਾ ਤਾਂ ਇਹ ਪਹਾੜੀਏ ਵੀ ਉਹਦੇ ਤੇ ਵਾਰ ਕਰਦੇ ਹਨ।
ਇਕ ਸੁਤ ਹਤ ਕੁਛ ਸੰਗ ਭਟ ਥਿਤ ਬੁੱਧੂ ਸ਼ਾਹਾ।
ਕਿਉਂਕਿ ਪੀਰ ਬੁੱਧੂ ਸ਼ਾਹ ਦਾ ਪੁੱਤਰ ਇੱਕ ਬਹੁਤ ਸੂਰਮਾ ਜਿਹੜਾ ਬੈਰੀਆਂ ਨੂੰ ਮਾਰ ਮਾਰ ਕੇ ਸ਼ਹੀਦੀ ਪਾ ਗਿਆ ਹੈ।
ਰਨ ਮੈਂ ਤਨ ਦੇ ਲੜਤ ਹੈ ਗੁਰ ਹਿਤ ਉਤਸ਼ਾਹਾ।
ਬਾਕੀ ਨਾਲ ਦਿਆਂ ਸੂਰਮਿਆਂ ਨੂੰ ਲੈ ਕੇ ਪੀਰ ਬੁੱਧੂ ਸ਼ਾਹ ਮੈਦਾਨੇ ਜੰਗ ਦੇ ਵਿੱਚ ਬੜੇ ਜੋਸ਼ ਦੇ ਨਾਲ ਵੈਰੀਆਂ ਨਾਲ ਲੜਾਈ ਕਰ ਰਿਹਾ ਹੈ। ਇਉਂ ਭਾਵ ਕੇ ਬੜਾ ਭਿਆਨਕ ਜੰਗ ਹੋ ਰਿਹਾ ਹੈ। ਪੀਰ ਬੁੱਧੂ ਸ਼ਾਹ ਦੇ ਨਾਲ ਜਿਹੜੇ ਸੂਰਮੇ ਸੀ ਸਾਰੇ ਤਲਵਾਰਾਂ ਨਾਲ ਜ਼ਿਆਦਾ ਲੜਨ ਵਾਲੇ ਸੀ, ਬੰਦੂਕਾਂ ਨਹੀਂ ਸਨ। ਇਸ ਕਰਕੇ ਇਹ ਭੀੜ ਦੇ ਨਾਲ ਜਿਹੜੀ ਮੰਗਵੀਂ ਜਾਂ ਛੇੜ ਸੀ, ਪੈਦਲ ਫੌਜ ਸੀ, ਉਹਨਾਂ ਨਾਲ ਲੜਾਈ ਹੋ ਰਹੀ ਹੈ।
ਵਦੈ ਅਗਰ ਮਾਰਤ ਅੜਨ ਗੁਲ ਕਾ ਮੁਚਕੰਤੇ।
ਇਉਂ ਬੰਦੂਕਾਂ ਚਲਾਉਂਦੇ ਨੇ, ਜਿਹੜੇ ਅੜਦੇ ਅੱਗੇ ਵੱਧਦੇ ਨੇ ਉਹ ਮਾਰੇ ਜਾਂਦੇ ਹਨ।
ਦੁਤੀਏ ਪੁੱਤਰ ਲਗ ਘਾਵ ਤਨ ਗਾ ਪਿਛਤ ਲੜੰਤੇ।
ਇਸ ਤਰ੍ਹਾਂ ਇੱਕ ਪੁੱਤਰ ਪਹਿਲਾਂ ਮਾਰ ਗਿਆ, ਜੇ ਮਾਰਿਆ ਗਿਆ ਜਿਹੜਾ ਕੱਲ੍ਹ ਆਪਨੇ ਸੁਣਿਆ, ਹੁਣ ਦੂਸਰਾ ਪੁੱਤਰ ਵੀ ਉਹ ਲੜਦਾ ਲੜਦਾ ਪੀਰ ਬੁੱਧੂ ਸ਼ਾਹ ਦਾ ਸ਼ਹੀਦੀ ਪਾ ਗਿਆ ਹੈ।
ਦੋਇਰਾ ਇਮ ਰਨ ਮੈਂ ਕਮਸਾਨ ਬੋ ਮਰ ਦੋਹਨ ਦਿਸ਼ ਬੀਰ।
ਇਉਂ ਘਮਸਾਨ ਦਾ ਯੁੱਧ ਹੋਇਆ, ਦੋਹਾਂ ਦਿਸ਼ਾਵਾਂ ਦੇ ਬਹੁਤ ਜ਼ਿਆਦੇ ਕਈ ਚੋਟੀ ਦੇ ਸੂਰਮੇ ਮਾਰੇ ਗਏ ਹਨ।
ਛਿਦਤ ਸਰੀਰ ਸਦੀਰ ਹੈ ਹਤ ਗੁਲਕਾ ਗਨ ਤੀਰ।
ਕਿਉਂਕਿ ਜਦੋਂ ਗੋਲੀਆਂ ਚੱਲਦੀਆਂ ਹਨ ਤਾਂ ਸਰੀਰ ਦੇ ਵਿੱਚ ਦੀ ਲੰਘ ਜਾਂਦੀਆਂ ਨੇ, ਤਾਂ ਫਿਰ ਸਦਾ ਵਾਸਤੇ ਧਰਤੀ ਤੇ ਸੂਰਮਾ ਪੈ ਜਾਂਦਾ ਹੈ, ਕੁਰਬਾਨੀ ਦੇ ਕੇ ਮਰ ਜਾਂਦਾ ਹੈ।
ਦੋਹਿਰਾ ਸ਼੍ਰੀ ਕਲਗੀਧਰ ਜੈ ਥਿਰੇ ਹਲਵਾਈ ਸਿੱਖ ਏਕ।
ਕਲਗੀਧਰ ਮਹਾਰਾਜ ਇਸ ਟਿੱਬੇ ਪਹਾੜ ਤੇ ਖੜੇ ਸਾਰਾ ਇਹ ਜੰਗ ਦਾ ਤਮਾਸ਼ਾ ਦੇਖ ਰਹੇ ਸੀ। ਮਹਾਰਾਜ ਕੋਲ ਇੱਕ ਹਲਵਾਈ ਖੜਾ ਹੈ।
ਹਾਥ ਜੋੜ ਬੋਲਤ ਭਿਓ ਸੁਣਿਓ ਉਦਕ ਬਬੇਕ।
ਬੇਨਤੀ ਕੀਤੀ ਹੱਥ ਜੋੜ ਕੇ, ਸੱਚੇ ਪਾਤਸ਼ਾਹ, ਹੇ ਗਿਆਨ ਦੇ ਉਦਕ ਵਿਵੇਕ। ਦੇਖੋ ਕਵੀ ਜੀਆਂ ਨੇ ਕਿੰਨੇ ਸੋਹਣੇ ਸ਼ਬਦ ਗੁੰਦੇ ਨੇ। ਉਦਕ ਹੁੰਦਾ ਸਮੁੰਦਰ, ਵਿਵੇਕ ਹੁੰਦਾ ਗਿਆਨ। ਗਿਆਨ ਦੇ ਸਮੁੰਦਰ ਧੰਨ ਗੁਰੂ ਕਲਗੀਧਰ ਮਹਾਰਾਜ ਜੀਆਂ ਨੂੰ ਹੱਥ ਜੋੜ ਕੇ ਇਸ ਹਲਵਾਈ ਨੇ ਬੇਨਤੀ ਕੀਤੀ ਹੈ।
ਸਵਈਆ ਛੰਦ ਅਧਿਕ ਲਾਲਸਾ ਮੋਹਿ ਹਿਰਦੈ ਮੈਂ।
ਕੀ ਆਖਿਆ ਮਹਾਰਾਜ, ਮੇਰੀ ਹਿਰਦੇ ਵਿੱਚ ਬਾਹਲੀ ਜ਼ਿਆਦਾ ਇੱਛਾ ਜਾਗ ਪਈ।
ਪ੍ਰਭ ਕੇ ਕਾਮ ਅੜੋ ਰਣ ਥਾਰਨ ਥਾਨ।
ਮਹਾਰਾਜ ਆਪ ਜੀ ਦੇ ਕੰਮ ਆਵਾਂ, ਆਪ ਜੀ ਦੇ ਫੌਜਾਂ ਦੇ ਵਿੱਚ ਭਰਤ ਹਾਜ਼ਰ ਹੋ ਕੇ ਮੈਂ ਇਹ ਰਣ ਭੂਮੀ ਜੰਗ ਵਿੱਚ ਜਾਵਾਂ। ਇਉਂ ਇਹ ਭਾਈ ਹਲਵਾਈ ਸੀ ਜਿਹੜਾ ਮਹਾਰਾਜ ਨੂੰ ਬੇਨਤੀ ਕਰਦਾ ਹੈ।
ਸ਼ਸਤਰ ਹਾਥ ਮੈਂ ਗਏ ਨ ਕਬਹੋ।
ਮਹਾਰਾਜ ਪਰ ਮੈਂ ਕਦੇ ਹੱਥ 'ਚ ਸ਼ਸਤਰ ਨਹੀਂ ਫੜਿਆ ਹੈ,
ਤੋਮਰ ਤੁਪਕ ਨ ਬਾਨ ਕਿਰਪਾਨ।
ਨਾ ਕੋਈ ਬਰਛਾ ਹੈ, ਨਾ ਕਿਰਪਾਨ ਹੈ, ਨਾ ਮੈਂ ਤੀਰ ਅੰਦਾਜ਼ ਹਾਂ।
ਤੋ ਹੋਤ ਉਤਸ਼ਾਹ ਬੜੋ ਉਰ।
ਪਰ ਮੇਰੇ ਅੰਦਰ ਬਹੁਤ ਜ਼ਿਆਦਾ ਵੱਡਾ ਉਤਸ਼ਾਹ ਹੈ, ਚਾਅ ਹੈ। ਮਹਾਰਾਜ ਮੇਰਾ ਵੀ ਜੀਅ ਕਰਦਾ ਕਿ ਮੈਂ ਜਾ ਕੇ ਬੈਰੀਆਂ ਨਾਲ ਦੋ ਹੱਥ ਕਰਾਂ,
ਹਤੋ ਰਿਪੂ ਕੋ ਕਰੋ ਬਖਾਨ।
ਇਹ ਬੈਰੀਆਂ ਨੂੰ ਮਾਰ ਕੇ ਦਿਖਾ ਦਿਆਂ ਕਿ ਮੈਂ ਵੀ ਇੱਕ ਸੂਰਮਾ ਹਾਂ ਗੁਰੂ ਦਾ।
ਦਿਓ ਤਰੰਗਮ ਤੇ ਅਰੂੜ ਹੋਏ।
ਮਹਾਰਾਜ ਕਿਰਪਾ ਕਰਕੇ ਮੈਨੂੰ ਵੀ ਘੋੜਾ ਦੇ ਦਿਓ, ਮੈਂ ਵੀ ਘੋੜੇ ਤੇ ਸਵਾਰ ਹੋ ਕੇ ਜਾਵਾਂ।
ਖੜਗ ਦਿਓ ਪੁਨ ਸਿਪਰ ਮਹਾਨ।
ਮਹਾਰਾਜ ਇੱਕ ਤਲਵਾਰ ਦੇ ਦਿਓ, ਇੱਕ ਢਾਲ ਮੈਨੂੰ ਵੀ ਦੇ ਦਿਓ।
ਸ਼੍ਰੀ ਕਲਗੀਧਰ ਸੁਨ ਮੁਸਕਾਨੇ।
ਕਲਗੀਧਰ ਮਹਾਰਾਜ ਇਸ ਹਲਵਾਈ ਦੀਆਂ ਗੱਲਾਂ ਸੁਣ ਕੇ ਮੁਸਕਰਾ ਪੈਂਦੇ ਨੇ, ਹੱਸ ਪੈਂਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਹੈ ਗੁਰੂ ਦੀਆਂ ਖੇਡਾਂ ਨੇ ਸਾਧ ਸੰਗਤ ਜੀ। ਇੱਕ ਹਲਵਾਈ ਜਿਹੜਾ ਬਰਫੀ ਬਣਾਉਣ ਵਾਲਾ, ਪਕੌੜੇ ਬਣਾ ਕੇ ਲੋਕਾਂ ਨੂੰ ਖਵਾਉਣ ਵਾਲਾ, ਚਾਹ ਪਿਲਾਉਣ ਵਾਲਾ, ਉਹ ਦੁੱਧ ਪਿਲਾਉਣ ਵਾਲਾ ਹਲਵਾਈ, ਜਿਹਨੇ ਕਦੇ ਦੇਖਿਆ ਹੀ ਨਹੀਂ ਤਲਵਾਰ ਕੀ ਹੁੰਦੀ ਹੈ, ਨੇਜਾ ਕੀ ਹੁੰਦਾ, ਜੰਗ ਕੀ ਹੁੰਦਾ। ਪਰ ਮਹਾਰਾਜ ਨੂੰ ਕਹਿ ਰਿਹਾ, ਮਹਾਰਾਜ ਆਗਿਆ ਦਿਓ, ਮੇਰਾ ਵੀ ਜੀਅ ਕਰਿਆ ਆ ਜੰਗ ਲੜਨ ਵਾਸਤੇ।
ਕੋਤਲ ਖੜੇ ਤੁਰੰਗਮ ਹੇਰ।
ਮਹਾਰਾਜ ਨੇ ਕੀ ਦੇਖਿਆ, ਕਿਉਂਕਿ ਜੰਗ ਦੇ ਵਿੱਚ ਕੁਝ ਘੋੜਿਆਂ ਤੇ ਸੂਰਮੇ ਸਵਾਰ ਹੋ ਕੇ ਜੰਗ ਲੜ ਰਹੇ ਹੁੰਦੇ ਨੇ, ਫਿਰ ਕੁਝ ਘੋੜੇ ਨਾ ਪਿੱਛੇ ਖਾਲੀ ਰੱਖੇ ਹੋਏ ਹੁੰਦੇ ਨੇ ਵੀ ਜਿਹਦਾ ਘੋੜਾ ਮਰ ਗਿਆ ਫਿਰ ਨਾਲ ਦੀ ਨਾਲ ਉਹਨੂੰ ਦੂਜਾ ਘੋੜਾ ਸੂਰਮੇ ਨੂੰ ਦਿੱਤਾ ਜਾਵੇ ਸਵਾਰ ਹੋ ਕੇ ਜੰਗ ਲੜਨ ਵਾਸਤੇ। ਇਉਂ ਕੋਤਲ ਭਾਵ ਕੇ ਘੋੜੇ ਜਿਹੜੇ ਇੱਕ ਰੱਖੇ ਹੋਏ ਸੀ, ਮਹਾਰਾਜ ਨੇ ਦੇਖਿਆ ਹੈ ਇੱਕ ਸੋਹਣਾ ਸੁੰਦਰ ਘੋੜਾ ਤੱਕਿਆ,
ਜਿਨ ਕੋ ਬਿਰਦ ਗਰੀਬ ਨਿਵਾਜਣ।
ਜਿਨ੍ਹਾਂ ਦਾ ਬਿਰਦ ਹੀ ਗਰੀਬਾਂ ਨੂੰ ਨਵਾਜਣਾ ਹੈ। ਇਨ ਗਰੀਬਨ ਕੋ ਦਿਉ ਵਡਿਆਈ, ਯਾਦ ਕਰੈ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਵੈ ਗੋਬਿੰਦ ਸਿੰਘ ਨਾਮ ਕਹਾਉ। ਮਹਾਰਾਜ ਇਹ ਗਰੀਬਾਂ ਨੂੰ ਨਵਾਜਣ ਵਾਲੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ।
ਲਿਓ ਕੁਮੈਤ ਚੜੈ ਬਿਨ ਦੇਰ।
ਮਹਾਰਾਜ ਨੇ ਕੁਮੈਤੀ ਘੋੜਾ, ਕੁਮੈਤੀ ਹੁੰਦਾ ਲਾਹ ਲਾਖੇ ਜਿਹੇ ਰੰਗ ਦਾ ਹੁੰਦਾ ਹੈ। ਕੁਮੈਤ ਖਾਸ ਕਰਕੇ ਸਿੰਧ ਤੱਖਰ ਤੋਂ ਇੱਧਰੋਂ ਘੋੜੇ ਆਏ ਹੋਏ ਹੁੰਦੇ ਨੇ ਜਿਹੜੇ, ਜਿਹਨੂੰ ਅੱਜ ਆਪਾਂ ਅਫਗਾਨਿਸਤਾਨ ਕਹਿੰਦੇ ਹਾਂ, ਉਹਨੂੰ ਕੁਮੈਤੀ ਕਹਿੰਦੇ। ਇਹ ਉਹ ਸੁੰਦਰ ਘੋੜਾ ਸੀ, ਬੜਾ ਫੁਰਤੀਲਾ ਸੀ, ਭਾਈ ਰਾਮ ਸਿੰਘ ਨੂੰ ਦੇ ਦਿੱਤਾ ਹੈ।
ਹੁਕਮ ਪਾਏ ਗਏ ਬਾਗ ਅਰੁੜਿਓ।
ਹਾਕਮ ਹੁਕਮ ਪਾ ਕੇ ਸਵਾਰ ਹੋ ਗਿਆ, ਹੱਥਾਂ ਵਿੱਚ ਘੋੜੇ ਦੀਆਂ ਬਾਗਾਂ ਪਕੜ ਲਈਆਂ ਨੇ।
ਪ੍ਰਭ ਜੀ ਦੀਜੈ ਸ਼ਸਤਰ ਬਡੇਰ।
ਜਦੋਂ ਘੋੜੇ ਤੇ ਸਵਾਰ ਹੋ ਗਿਆ, ਮਹਾਰਾਜ ਹੁਣ ਇੱਕ ਵੱਡਾ ਸਾਰਾ ਸ਼ਸਤਰ ਦੇ ਦਿਓ ਜੰਗ ਲੜਨ ਵਾਸਤੇ, ਮੇਰੇ ਹੱਥਾਂ ਵਿੱਚ ਕੋਈ ਐਸਾ ਸ਼ਸਤਰ ਦੇ ਦਿਓ ਜਿਹਦੇ ਨਾਲ ਮੈਂ ਬੈਰੀਆਂ ਦਾ ਨਾਸ਼ ਕਰ ਦਿਆਂ।
ਤੋਮਰ ਕੇ ਦੁਤਬ ਤੁਬਕ ਧਨ ਤੀਰ।
ਮਹਾਰਾਜ ਚਾਹੇ ਬਰਸ਼ਾ ਦੇ ਦਿਓ, ਚਾਹੇ ਤੀਰ ਕਮਾਨ ਦੇ ਦਿਓ, ਚਾਹੇ ਮੈਨੂੰ ਬੰਦੂਕ ਦੇ ਦਿਓ, ਇੱਕ ਹਥਿਆਰ ਵੀ ਦਿਓ ਲੜਨ ਵਾਸਤੇ।
ਕੇ ਜੋ ਮੈਂ ਹਤੋ ਕੇ ਦਿਓ ਸ਼ਮਸ਼ੇਰ।
ਮਹਾਰਾਜ ਜਾਂ ਆਪ ਸ਼ਮਸ਼ੀਰ ਦੇ ਦਿਓ, ਜਾ ਕੇ ਬੈਰੀਆਂ ਨੂੰ ਖਤਮ ਕਰਾਂ।
ਬਿਗਸਤ ਖੜਗ ਸਿਪਰ ਤਬ ਬਖਸ਼ੇ।
ਮਹਾਰਾਜ ਪ੍ਰਸੰਨ ਹੋ ਕੇ ਖੁਸ਼ ਹੋ ਕੇ ਕੀ ਕੀਤਾ, ਪਾਤਸ਼ਾਹ ਨੇ ਇੱਕ ਬਹੁਤ ਸੁੰਦਰ ਤਲਵਾਰ ਦਿੱਤੀ ਹੈ, ਇੱਕ ਢਾਲ ਦਿੱਤੀ ਹੈ।
ਬੂਝਤ ਪਿਓ ਹਤਨ ਕੋ ਦਾਏ।
ਹੁਣ ਇਹ ਭਾਈ ਰਾਮਚੰਦ ਨੇ ਲੈ ਤਾਂ ਲਿਆ, ਤਲਵਾਰ ਵੀ ਲੈ ਲਈ, ਇੱਕ ਭਾਵ ਕੀ ਢਾਲ ਵੀ ਫੜ ਲਈ ਹੈ। ਹੁਣ ਮਹਾਰਾਜ ਨੂੰ ਕਹਿੰਦਾ ਹੁਣ ਇਹ ਵੀ ਤਾਂ ਦੱਸੋ ਵੀ ਚਲਾਉਣੀ ਕਿਵੇਂ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਦੇਖੋ ਕਹਿੰਦਾ ਮਹਾਰਾਜ ਘੋੜੇ ਤੇ ਵੀ ਚੜ੍ਹਾਤਾ, ਹਥਿਆਰ ਵੀ ਦੇਤੇ, ਹੁਣ ਇਹ ਵੀ ਤਾਂ ਸਿਖਾਓ ਵੀ ਚਲਾਉਣੀ ਕਿਵੇਂ ਆ। ਦੇਖੋ ਕਿੱਡੀ ਵੱਡੀ ਮਹਾਰਾਜ ਦੀ ਕਿਰਪਾ, ਜਿਹਨੂੰ ਕਦੇ ਕੁਛ ਪਾਉਂਦਾ ਹੀ ਨਹੀਂ ਸੀ। ਤਦੇ ਗੁਰੂ ਨਾਨਕ ਦੀ ਵਡਿਆਈ ਆ, ਗੁਰੂ ਨਾਨਕ ਦੇ ਘਰ ਦੀਆਂ ਦਾਤਾਂ ਨੇ। ਹਾਂਜੀ, ਤਦੇ ਪਾਤਸ਼ਾਹ ਦੇ ਬਚਨ ਨੇ, ਪਿੰਗਲ ਪਰਬਤ ਪਾਰ ਪਰੀ ਖਲ ਚਤਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ।
ਸੁਣੋ ਮੇਰੇ ਮੀਤਾ।
ਹਾਂਜੀ, ਇਸ ਤਰ੍ਹਾਂ ਮਹਾਰਾਜ ਨੂੰ ਕਹਿੰਦਾ ਹੈ।
ਕਿਸ ਪਰ ਸਿਪਰ ਗਹੋ ਕਿਸ ਮੈਂ ਅਸ।
ਕਹਿੰਦਾ ਮਹਾਰਾਜ ਇਉਂ ਦੱਸੋ ਵੀ ਕਿਹੜੇ ਹੱਥ ਵਿੱਚ ਢਾਲ ਫੜਨੀ ਆ, ਕਿਹੜੇ ਹੱਥ ਵਿੱਚ ਮੈਂ ਤਲਵਾਰ ਫੜਨੀ ਹੈ।
ਕਿਮ ਮਾਰੋ ਮੋਹਿ ਦਿਓ ਬਤਾਏ।
ਇਹ ਵੀ ਮੈਨੂੰ ਦੱਸੋ ਕਿ ਚਲਾਉਣੀ ਕਿਵੇਂ ਹੈ, ਕਿਵੇਂ ਮਾਰਨੀ ਹੈ, ਢਾਲ ਕਿਵੇਂ ਚਲਾਉਣੀ ਹੈ, ਇਹ ਹੁਣੇ ਸਿਖਾ ਦਿਓ ਮੈਨੂੰ ਇੱਥੇ ਤਾਂ ਸਮੇਂ ਇਹ ਹੁੰਦੇ ਜੰਗ ਦੇ ਵਿੱਚ ਮੈਂ ਛੇਤੀ ਛੇਤੀ ਚਲਿਆ ਜਾਵਾਂ।
ਦੇਖਤ ਸੁਨਤ ਦੋਹਨ ਦਿਸ਼ ਕੇ ਭਟ।
ਜਦੋਂ ਮਹਾਰਾਜ ਨੂੰ ਇਹ ਬੇਨਤੀਆਂ ਕਰ ਰਿਹਾ, ਦੋ ਇਸ ਪਾਸਿਆਂ ਦੇ ਸੂਰਮੇ ਜਿਹੜੇ ਖੜੇ ਸੀ ਮਹਾਰਾਜ ਕੋਲੋਂ ਦੇਖ ਰਹੇ ਹਨ, ਜਿਹੜੇ ਪਹਿਲਾਂ ਜੰਗ ਲੜਨ ਵਾਲੇ ਸੀ, ਜਿਹੜੀ ਮਹਾਰਾਜ ਦੀ ਰਿਜ਼ਰਵ ਫੌਜ ਸੀ, ਹਰਿਆਵਲ ਦਸਤਾ ਮਹਾਰਾਜ ਦੇ ਹਜ਼ੂਰੀ ਚ ਆਲੇ ਦੁਆਲੇ ਖੜੇ ਸਨ, ਉਹ ਪਏ ਭਾਈ ਰਾਮਚੰਦ ਦਾ ਇਹ ਕੌਤਕ ਦੇਖ ਕੇ ਬੜੇ ਹੱਸ ਰਹੇ ਨੇ, ਖੁਸ਼ ਹੋ ਰਹੇ ਨੇ,
ਹਸੈ ਪਰਸ ਪਰ ਪੁਨ ਬਿਸਮਾਏ।
ਨਾਲੇ ਵਿਸਮਾਦ ਹੋ ਰਹੇ ਨੇ, ਹੈਰਾਨ ਹੋ ਰਹੇ ਨੇ ਤੇ ਨਾਲੇ ਖੁਸ਼ ਵੀ ਹੋ ਰਹੇ ਹਨ।
ਅਜਬ ਚਰਿੱਤਰ ਪ੍ਰਭੂ ਕੋ ਲਖੀਅਤ।
ਵੀ ਮਹਾਰਾਜ ਦੇ ਜਿਹੜੇ ਚਰਿੱਤਰ ਨੇ ਬੜੇ ਹੀ ਅਜਬ ਨੇ। ਚੋਜੀ ਮੇਰੇ ਪਿਆਰਿਆ ਚੋਜੀ ਮੇਰੇ ਗੋਬਿੰਦਾ, ਹਰ ਪ੍ਰਭ ਮੇਰਾ ਚੋਜੀ ਜੀਉ। ਇਸੇ ਕਰਕੇ ਕਲਗੀਆਂ ਵਾਲਿਆਂ ਨੂੰ ਚੋਜੀ ਪਿਆਰਾ ਪ੍ਰੀਤਮ ਆਖਿਆ ਜਾਂਦਾ ਹੈ। ਇਹ ਮਹਾਰਾਜ ਦੇ ਚੋਜ ਹਨ ਤੇ ਮਹਾਰਾਜ ਦੇ ਇਹਨਾਂ ਚੋਜਾਂ ਨੂੰ ਗੁਰਸਿੱਖ ਦੇਖ ਰਹੇ ਹਨ।
ਜਿਮ ਚਿੜੀਅਨ ਤੇ ਬਾਜ ਤੁੜਾਏ।
ਗੁਰਸਿੱਖ ਕਹਿੰਦੇ ਨੇ ਵੀ ਜਿਵੇਂ ਚਿੜੀਆਂ ਦੇ ਕੋਲੋਂ ਬਾਜ ਤੁੜਾਏ ਸੀ ਸਤਿਗੁਰਾਂ ਨੇ।
ਸਤਿਗੁਰ ਕਿਓ ਸਿਪਰ ਗੋ ਬਾਮੇ।
ਸਤਿਗੁਰੂ ਮਹਾਰਾਜ ਨੇ ਆਖਿਆ, ਐ ਕਰ ਭਾਈ ਰਾਮਚੰਦ, ਆ ਖੱਬੇ ਹੱਥ ਵਿੱਚ ਢਾਲ ਫੜ ਲੈ,
ਦਾਏ ਬਿਖੈ ਗੋ ਸ਼ਮਸ਼ੇਰ।
ਆ ਦਾਏਂ ਸੱਜੇ ਹੱਥ ਵਿੱਚ ਸ਼ਮਸ਼ੀਰ ਸੁੰਦਰ ਤਲਵਾਰ ਫੜ,
ਹੈ ਤਵਾਏ ਸਨਮੁਖ ਹੋਏ ਰਿਪ ਕਏ।
ਬੈਰੀ ਦੇ ਸਾਹਮਣੇ ਚਲਿਆ ਜਾ ਘੋੜਾ ਭਜਾ ਕਰਕੇ।
ਰੋਕੋ ਵਾਰ ਜੇ ਕਰੇ ਅਗੇਰ।
ਜਦੋਂ ਬਾਏ ਬੈਰੀ ਨੇ ਤੇਰੇ ਉੱਤੇ ਵਾਰ ਕਰਨਾ, ਪਹਿਲਾਂ ਉਹਦਾ ਵਾਰ ਰੋਕਣਾ ਹੈ ਆਪਣੀ ਢਾਲ ਦੇ ਉੱਤੇ,
ਬਲ ਤੇ ਖੜਗ ਮਾਰ ਨਿਜ ਕਰਤੇ।
ਫਿਰ ਆਪਣੇ ਹੱਥ ਦੇ ਨਾਲ ਬਲ ਦੇ ਨਾਲ ਜ਼ੋਰ ਦੀ ਆਪਣਾ ਵਾਰ ਵੀ ਕਰਨਾ ਉਹਦਾ ਵਾਰ ਰੋਕ ਕੇ।
ਕਰੋ ਫਤਿਹ ਬਨ ਕੈ ਸ਼ਮਸ਼ੇਰ।
ਮਹਾਰਾਜ ਬਚਨ ਕਰਦੇ ਹਨ, ਇਉਂ ਸ਼ਮਸ਼ੇਰ ਸ਼ੇਰ ਦੇ ਸਮਾਨ ਹੋ ਕੇ ਫਤਿਹ ਕਰੋ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਇਹ ਗੁਰੂ ਦੇ ਬਚਨ ਦੇ ਵਿੱਚ ਹੀ ਤਾਕਤ ਸੀ। ਸਾਧ ਸੰਗਤ ਜੀ, ਇੱਕ ਸਿੱਖ ਨਾ ਜੰਗ ਲੜ ਰਿਹਾ ਸੀ ਤਲਵਾਰ ਲੈ ਕੇ, ਪਰ ਤਲਵਾਰ ਮਿਆਨ ਦੇ ਵਿੱਚ ਹੀ ਸੀ, ਉਹਨੇ ਕੱਢੀ ਨਹੀਂ ਤਲਵਾਰ। ਜਿਹੜਾ ਨਾਲ ਦੂਜਾ ਸਿੱਖ ਸੀ ਉਹ ਕਹਿਣ ਲੱਗਿਆ, ਤੂੰ ਤਲਵਾਰ ਤਾਂ ਕੱਢ ਲੈ, ਇਹ ਮਿਆਨ ਸਮੇਤ ਹੀ ਤਲਵਾਰ ਚਲਾਈ ਜਾਂਦਾ। ਉਹ ਕਹਿੰਦਾ ਕਹਿੰਦਾ ਖਾਲਸਾ ਜੀ, ਕਹਿੰਦਾ ਤਲਵਾਰ ਚਾਹੇ ਮਿਆਨ ਦੇ ਵਿੱਚ ਹੋਵੇ ਚਾਹੇ ਬਾਹਰ ਹੋਵੇ, ਇਹ ਤਾਂ ਕੰਮ ਤਾਂ ਕਲਗੀਆਂ ਵਾਲੇ ਨੇ ਕਰਨਾ ਹੈ, ਆਪਾਂ ਕੁਛ ਨਹੀਂ ਕਰਨਾ, ਆਪਾਂ ਤਾਂ ਘੁਮਾਉਣੀ ਹੋਈ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੈ ਵੀ ਸੱਚ ਹੈ, ਇੰਨਾ ਭਰੋਸਾ ਗੁਰਸਿੱਖ ਨੂੰ ਕਿ ਮੈਂ ਜੰਗ ਲੜਨਾ ਹੈ, ਉਹਨੂੰ ਇਹ ਵੀ ਨਹੀਂ ਪਤਾ ਵੀ ਤਲਵਾਰ ਕੱਢਣੀ ਹੈ ਮਿਆਨ ਚੋਂ, ਮਿਆਨ ਦੇ ਸਮੇਤ ਹੀ ਵਾਹੀ ਜਾ ਰਿਹਾ ਹੈ, ਪਰ ਕੰਮ ਵੀ ਉਹ ਨਹੀਂ ਹੋ ਰਿਹਾ, ਜਿਹਦੇ ਵੱਜਦੀ ਹੈ ਉਹ ਜਾਂਦਾ। ਸੋ ਇਸ ਤਰ੍ਹਾਂ ਸਤਿਗੁਰੂ ਕਲਗੀਧਰ ਮਹਾਰਾਜ ਜੀ ਕਹਿੰਦੇ ਨੇ, ਪਹਿਲਾਂ ਬਾਰ ਰੋਕਣਾ, ਫਿਰ ਆਪਣੀ ਤਲਵਾਰ ਚਲਾ ਦੇਣੀ ਹੈ, ਸ਼ੇਰ ਦੀ ਨਿਆਈਂ ਜਾ ਕੇ ਪੈ ਜਾਏ ਇਹਨਾਂ ਗਿੱਦੜਾਂ ਦੇ ਉੱਤੇ।
ਹੁਕਮ ਪਾਏ ਕਰ ਗਏ ਸੁਚੇਤ ਭਾ।
ਸਤਿਗੁਰੂ ਮਹਾਰਾਜ ਦਾ ਹੁਕਮ ਪਾ ਕੇ ਪੂਰਾ ਸੁਚੇਤ ਹੋ ਗਿਆ, ਜੋਸ਼ ਆ ਗਿਆ, ਕਲਗੀਧਰ ਮਹਾਰਾਜ ਦਾ ਬਖਸ਼ਿਆ ਹੋਇਆ ਬਲ ਉਹ ਲੈ ਕੇ ਚੱਲਿਆ ਹੈ।
ਰਣ ਸਨਮੁਖ ਹੋਏ ਚਲਿਓ ਦਲੇਰ।
ਇਹ ਮਹਾਨ ਦਲੇਰ ਸੂਰਮਾ ਬਣ ਕੇ ਜਿਹੜਾ ਇੱਕ ਹਲਵਾਈ ਬੜੇ ਪਕਾਉਣ ਵਾਲਾ ਜੰਗ ਲੜਨ ਲਈ ਪਾਤਸ਼ਾਹ ਦੇ ਬਚਨ ਲੈ ਕੇ ਚੱਲ ਪਿਆ।
ਹੁਤੋ ਮੀਰ ਖਾਂ ਨਾਮ ਖੜੋ ਰਣ।
ਜਦੋਂ ਅੱਗੇ ਪਹੁੰਚਿਆ, ਇੱਕ ਮੀਰ ਖਾਨ ਜਰਨੈਲ ਖੜਾ ਸੀ ਰਣ ਭੂਮੀ ਦੇ ਵਿੱਚ, ਜਿਹੜਾ ਆਪਣੇ ਆਪ ਨੂੰ ਵੱਡਾ ਪਠਾਨ ਕਹਾਉਂਦਾ ਸੀ, ਜੰਗ ਲੜਨ ਵਾਲਾ ਸੂਰਮਾ।
ਤਿਸ ਪਰ ਜਾਇ ਪੜਿਓ ਬਲ ਧਾਰ।
ਬਲ ਕਰਕੇ ਉਹ ਮੀਰ ਖਾਨ ਨੂੰ ਆਵਾਜ਼ ਮਾਰ ਦਿੱਤੀ, ਕਹਿੰਦਾ ਆ ਮੇਰੇ ਨਾਲ ਜੰਗ ਕਰ ਆ ਕੇ ਸਾਹਮਣੇ।
ਤੁਰਕ ਹਰਾਮੀ ਲਵਣ ਖਰੋ ਹੋਏ।
ਨਾਲੇ ਉਹਨੂੰ ਤਾਨਾ ਮਾਰਿਆ, ਤੁਸੀਂ ਲੂਣ ਹਰਾਮੀ ਹੋ, ਨਮਕ ਹਰਾਮੀ। ਖੜਾ ਹੋ, ਕਹਿੰਦਾ ਤੈਨੂੰ ਦੱਸਦਾ, ਤੁਸੀਂ ਗੁਰੂ ਕਾ ਲੂਣ ਖਾ ਕੇ, ਨਮਕ ਖਾ ਕੇ, ਪਠਾਣੀਆਂ ਪਠਾਣ ਭਾਵ ਕੇ ਪਹਾੜੀਆਂ ਨਾਲ ਰਲ ਕੇ ਫੇਰ ਤੁਸੀਂ ਗੁਰੂ ਕਿਆਂ ਨਾਲ ਲੜਨਾ ਸ਼ੁਰੂ ਕਰ ਦਿੱਤਾ ਹੈ।
ਗਰਜਿਓ ਕੇਹਰ ਜਿਮ ਲਲਕਾਰ।
ਸ਼ੇਰ ਦੀ ਨਿਆਈ ਗਰਜ ਮਾਰੀ ਹੈ ਤੇ ਲਲਕਾਰ ਕੇ ਪੈ ਜਾਂਦਾ ਹੈ।
ਉਤ ਭੀਖਣ ਖਾਂ ਦੇਖ ਪੁਕਾਰਿਓ।
ਉਧਰ ਭੀਖਨ ਖਾਂ ਜਿਹੜਾ ਇਹਨਾਂ ਤੋਂ ਵੱਡਾ ਜਰਨੈਲ ਸੀ, ਉਹਨੇ ਵੀ ਦੇਖ ਲਿਆ। ਭੀਖਨ ਖਾਨ ਦੇਖ ਕੇ ਬੜੇ ਉੱਚੀ ਉੱਚੀ ਬੋਲ ਕੇ ਕਹਿੰਦਾ ਹੈ,
ਜਾਤ ਅਰੋੜਾ ਬਿਨ ਹਥਿਆਰ।
ਆ ਕਹਿੰਦਾ ਆ ਅਰੋੜਾ ਆ ਗਿਆ, ਅਰੋੜਾ ਹਲਵਾਈ, ਜਲੇਬੀਆਂ ਬਣਾਉਣ ਵਾਲਾ, ਜਿਹਦੇ ਕੋਲ ਕੁਝ ਵੀ ਨਹੀਂ ਸੀ।
ਅਬ ਦੀਨੇ ਇਸ ਖੜਗ ਸਿਪਰ ਗੁਰ।
ਇਹਨੂੰ ਗੁਰੂ ਨੇ ਇਹਨੂੰ ਵੀ ਭਾਵ ਕੇ ਢਾਲ ਤਲਵਾਰ ਫੜਾ ਦਿੱਤੀ ਹੈ, ਘੋੜੇ ਤੇ ਚੜਾ ਕੇ ਭੇਜ ਦਿੱਤਾ ਹੈ।
ਛੀਨੋ ਤੁਰੰਗ ਲਿਓ ਇਸ ਮਾਰ।
ਭੀਖਨ ਖਾਨ ਕਹਿੰਦਾ ਇਹ ਤੋਂ ਘੋੜਾ ਵੀ ਖੋਲੋ, ਇਹ ਤੋਂ ਹਥਿਆਰ ਵੀ ਖੋਲੋ। ਕਹਿੰਦਾ ਇਹਨੂੰ ਨਹੀਂ ਚਲਾਉਣਾ ਆਉਂਦਾ, ਕਿਉਂਕਿ ਭੀਖਨ ਖਾਨ ਪਠਾਨ ਨੂੰ ਪਤਾ ਸੀ ਨਾ ਕਿ ਗੁਰੂ ਕਿਆਂ ਕੋਲ ਇਹੋ ਜਿਹੇ ਸਿੱਖ ਨੇ, ਪਰ ਉਹ ਇਹ ਨਹੀਂ ਪਤਾ ਵੀ ਪਿੱਛੇ ਤਾਕਤ ਕੀ ਆ, ਪਾਵਰ ਕੀ ਕੰਮ ਕਰਦੀ ਹੈ। ਸੋ ਇਸ ਕਰਕੇ ਇਹਨੇ ਆਪਣੀ ਜਿਹੜੀ ਇਹਦੀ ਬੁੱਧੀ ਭ੍ਰਿਸ਼ਟ ਹੋਈ ਵੀ ਸੀ, ਉਸ ਭ੍ਰਿਸ਼ਟ ਬੁੱਧੀ ਦੇ ਨਾਲ ਇਹਨਾਂ ਨੇ ਕਿਹਾ ਆਪਦੇ ਨਾਲ ਦੇ ਪਠਾਣਾ ਖਾਨਾਂ ਨੂੰ, ਕਹਿੰਦਾ ਆ ਗਿਆ ਹਲਵਾਈ ਚੱਲ ਕੇ ਲੜਨ ਵਾਸਤੇ, ਗੁਰੂ ਨੇ ਦੇ ਭੇਜਤਾ ਢਾਲ ਤਲਵਾਰ ਫੜਾ ਕੇ, ਇਹਦੀ ਢਾਲ ਵੀ ਖੋਲੋ, ਇਹਦਾ ਘੋੜਾ ਵੀ ਖੋਲਵੋ, ਬੜੀ ਜਲਦੀ ਕਰੋ।
ਕਹਾਂ ਲੜਨ ਕੀ ਸਾਰ ਲਖੈ ਇਹੋ।
ਇਹ ਕੀ ਜਾਣਦਾ ਕਿ ਲੜਾਈ ਕੀ ਹੁੰਦੀ ਹੈ, ਜੰਗ ਕਰਨਾ ਕੀ ਹੁੰਦਾ ਹੈ।
ਤਕੜੀ ਤੋਲਤ ਨਿਤ ਦ੍ਰਿਸ਼ਟਾਏ।
ਆਪਾਂ ਰੋਜ਼ ਦੇਖਦੇ ਸੀ ਇਹ ਤਾਂ ਤੱਕੜੀ ਤੋਲਦਾ ਸੀ, ਭਾਵ ਜਲੇਬੀਆਂ ਤੋਲ ਤੋਲ ਕੇ ਹਲਵਾਈ ਮਠਿਆਈ ਬਣਦਾ ਰਹਿੰਦਾ ਸੀ।
ਦਿਓ ਖੁਦਾਏ ਮਾਰ ਲਿਓ ਆਜੁਦ।
ਕਹਿੰਦਾ ਇਹ ਤਾਂ ਆਪਾਂ ਨੂੰ ਖੁਦਾ ਨੇ ਭੇਜਤਾ, ਅੱਲਾਹ ਤਾਲਾ ਨੇ ਭੇਜਤਾ, ਇਹਨੂੰ ਆਉਂਦੇ ਨੂੰ ਮਾਰ ਲਓ।
ਸੁਣਤ ਮੀਰ ਖਾਂ ਓਜ ਵਧਾਏ।
ਹੁਣ ਦੇਖੋ ਇਹ ਵੀ ਗੱਲ ਦੋ ਪਾਸੇ ਲੱਗਦੀ ਹੈ ਵੀ ਅੱਲਾ ਨੇ ਭੇਜਿਆ, ਖੁਦਾ ਨੇ ਭੇਜਿਆ। ਜਿਹਨੂੰ ਖੁਦਾ ਨੇ ਭੇਜਿਆ ਹੋਵੇ ਉਹਨੂੰ ਕੋਈ ਮਾਰ ਸਕਦਾ ਹੈ? ਜਿਹਨੂੰ ਰੱਬ ਭੇਜ ਦੇਵੇ ਉਹਨੂੰ ਥੋੜ੍ਹਾ ਕੋਈ ਮਾਰ ਸਕਦਾ। ਉਹ ਆਪ ਹੀ ਕਹਿ ਰਿਹਾ ਵੀ ਅੱਲਾ ਨੇ ਆਪਾਂ ਨੂੰ ਦੇ ਦਿੱਤਾ, ਪਰ ਉਹਨਾਂ ਦੇ ਮਾਰਨ ਲਈ ਆਇਆ ਹੈ।
ਸੁਣਤ ਮੀਰ ਖਾਂ ਓਜ ਵਧਾਏ।
ਇਹ ਮੀਰ ਖਾਨ ਜਿਹੜਾ ਪਠਾਨ ਸੀ, ਭੀਖਨ ਖਾਨ ਦੀ ਗੱਲ ਸੁਣ ਕੇ ਬੜੇ ਜੋਸ਼ ਦੇ ਨਾਲ ਅੱਗੇ ਵਧਿਆ ਹੈ।
ਨਿਜ ਸ਼ਮਸ਼ੇਰ ਨਿਕਾਸੀ ਤੀਖਣ।
ਬੜੀ ਤਿੱਖੀ ਤਲਵਾਰ ਇਹ ਮੀਰ ਖਾਨ ਨੇ ਆਪਣੀ ਕੱਢ ਲਈ ਹੈ ਮਿਆਨ ਦੇ ਵਿੱਚੋਂ।
ਤੁਰੰਗ ਤਵਾਏ ਨੇਰ ਕੋ ਪਾਏ।
ਆਪਣਾ ਘੋੜਾ ਭਜਾ ਕਰਕੇ ਭਾਈ ਰਾਮਚੰਦ ਹਲਵਾਈ ਦੇ ਘੋੜੇ ਦੇ ਨੇੜੇ ਜਾ ਪਹੁੰਚਿਆ ਹੈ।
ਕਰ ਬਲ ਬਾਉ ਹਤੀ ਇਸ ਉਪਰ।
ਇਸ ਮੀਰ ਖਾਨ ਨੇ ਆਪਣਾ ਜ਼ੋਰ ਲਾ ਕੇ ਉੱਚੇ ਚੱਕ ਕੇ ਤਲਵਾਰ ਵਾਰ ਦਿੱਤੀ ਹੈ, ਵਾਰ ਕਰ ਦਿੱਤਾ ਭਾਈ ਰਾਮਚੰਦ ਦੀਆਂ ਦੇ ਉੱਤੇ।
ਰੋਕਿਓ ਟਾਲ ਕਰੀ ਅਗਵਾਏ।
ਭਾਈ ਰਾਮਚੰਦ ਜੀਆਂ ਨੇ ਢਾਲ ਅੱਗੇ ਕਰ ਦਿੱਤੀ ਹੈ, ਉਹਦਾ ਬਾਰ ਉਹਦਾ ਤਲਵਾਰ ਢਾਲ ਤੇ ਰੋਕ ਦਿੱਤੀ।
ਬੋਰ ਸੰਭਾਲ ਰਹਿਓ ਹਿਤ ਮਾਰਨ।
ਫਿਰ ਨਾਲ ਦੀ ਨਾਲ ਆਪ ਮਾਰਨ ਵਾਸਤੇ ਆਪਣੇ ਆਪ ਨੂੰ ਸੰਭਾਲਦੇ ਹਨ।
ਇਤ ਉਤ ਤਕੈ ਹਤਨ ਕੇ ਦਾਏ।
ਹੁਣ ਇਹ ਜਿਹੜਾ ਅਮੀਰ ਖਾਨ ਆਇਆ ਸੀ, ਪਹਿਲਾਂ ਜਦੋਂ ਵਾਰ ਕੀਤਾ ਤਾਂ ਭਾਈ ਰਾਮਚੰਦ ਜੀਆਂ ਨੇ ਢਾਲ ਤੇ ਰੋਕ ਲਿਆ। ਫਿਰ ਹੁਣ ਦੂਸਰਾ ਵਾਰ ਕਰਨ ਵਾਸਤੇ ਜੋ ਘੋੜਾ ਆਲੇ ਦੁਆਲੇ ਦੀ ਘੁਮਾ ਕੇ ਫੇਰ ਵਾਰ ਕਰਨਾ ਚਾਹੁੰਦਾ ਹੈ, ਤੱਕਦਾ ਕਿ ਮੈਂ ਤਲਵਾਰ ਮਾਰ ਦਿਆਂ।
ਲਾਲ ਚੰਦ ਗੈ ਗੁਰ ਬਚ ਬਲ ਕੋ।
ਪਰ ਭਾਈ ਲਾਲ ਚੰਦ ਜੀਆਂ ਨੇ ਗੁਰੂ ਦੇ ਬਚਨ ਦੇ ਨਾਲ, ਗੁਰੂ ਦੇ ਬਲ ਦੇ ਨਾਲ ਉਸੇ ਸਮੇਂ
ਤੂਰਨ ਕਰਤੇ ਖੜਗ ਚਲਾਏ।
ਉਹ ਜੇ ਸੋਚਦਾ ਹੀ ਸੀ ਬੜੀ ਫੁਰਤੀਲੇਪਣ ਦੇ ਨਾਲ ਅਸੀਂ ਤਲਵਾਰ ਵਾਹੀ ਹੈ।
ਗਰ ਤੇ ਸਿਰ ਤਤਕਾਲ ਉਤਾਰਿਓ।
ਬਸ ਭਾਈ ਲਾਲ ਚੰਦ ਦੀ ਤਲਵਾਰ ਚੱਲੀ, ਇਹ ਮੀਰ ਖਾਨ ਦਾ ਸਿਰ ਉਹ ਗਿਆ ਤਾਂ ਕੱਟ ਕੇ ਇਸ ਧੜ ਧੜ ਦੇ ਉੱਤੋਂ ਨਾਲ ਦੀ ਨਾਲ ਇਹ ਮੀਰ ਖਾਨ ਨੂੰ ਸੁੱਟ ਦਿੱਤਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ ਸਾਖਾ ਤੇ ਫਲ ਮਨੋ ਗਿਰਾਏ।
ਇਉਂ ਮਾਨੋ ਇਹ ਮੀਰ ਖਾਨ ਦਾ ਸਿਰ ਭਾਈ ਲਾਲ ਚੰਦ ਜੀਆਂ ਨੇ ਇਉਂ ਲਾ ਕੇ ਸਿੱਟ ਦਿੱਤਾ ਧਰਤੀ ਤੇ, ਜਿਵੇਂ ਫਲ ਲੱਗੇ ਨੂੰ ਕੋਈ ਤੋੜ ਕੇ ਸਿੱਟ ਦਿੰਦਾ ਹੈ।
ਪੜਿਓ ਤੁਰੰਗ ਤੇ ਤਰ ਤਰ ਉਪਰ।
ਇਹ ਧਰਤੀ ਤੇ ਡਿੱਗ ਗਿਆ ਘੋੜੇ ਤੋਂ ਉੱਤੋਂ ਇਹਦਾ ਧੜ ਸੀ ਜਿਹੜਾ
ਹੈ ਗੇਰਤ ਹੀ ਗਿਓ ਪਰਾਏ।
ਜਿਹੜਾ ਘੋੜਾ ਸੀ ਨਾਲ ਦੀ ਨਾਲ ਭੱਜ ਗਿਆ। ਮੀਰ ਖਾਨ ਸੀ ਜਿਹੜਾ, ਇਹਦਾ ਧੜ ਧਰਤੀ ਤੇ ਗਿਰ ਗਿਆ, ਸਿਰ ਉਹ ਚਲਿਆ ਗਿਆ ਰੁੜਦਾ ਹੋਇਆ।
ਗੁਰਦਲ ਹਸਿਓ ਅਦਕੇ ਨਾਦਤ।
ਬਸ ਜਿਹੜਾ ਗੁਰੂ ਕੀਆਂ ਫੌਜਾਂ ਸੀ ਸਾਰੇ ਜਕਾਰੇ ਛੱਡ ਦਿੱਤੇ, ਬਾਹਲੀ ਜ਼ਿਆਦੇ ਖਸੇ ਖੁਸ਼ ਹੋਏ ਹਨ।
ਲਾਜ ਸਿੰਧ ਮੈਂ ਡੂਬ ਪਠਾਨ।
ਕੀ ਕਹਿੰਦੇ ਪਠਾਨ ਫਿਰ ਸ਼ਰਮਿੰਦਗੀ ਦੇ ਵਿੱਚ ਡੁੱਬ ਗਏ। ਕਿਉਂ ਡੁੱਬੇ? ਕਿ ਉਹ ਚੌ ਕਹਿੰਦੇ ਸੀ ਵੀ ਅਸੀਂ ਪਠਾਨ ਹਾਂ, ਅਸੀਂ ਯੋਧੇ ਹਾਂ, ਅਸੀਂ ਲੜਨ ਜਾਣਦੇ ਹਾਂ। ਇਹ ਹਲਵਾਈ ਲਾਲ ਚੰਦ ਕੱਲ ਤੱਕੜੀ ਤੋਲਦਾ ਸੀ, ਅੱਜ ਤਲਵਾਰ ਲੈ ਕੇ ਆ ਗਿਆ। ਕਹਿੰਦੇ ਤੋ ਘੋੜਾ ਵੀ ਖੋਲੋ, ਤਲਵਾਰ ਵੀ ਖੋਲੋ, ਪਰ ਇਹ ਨਹੀਂ ਸੀ ਪਤਾ ਕਿ ਇਹਦੇ ਪਿੱਛੇ ਗੁਰੂ ਦੀ ਤਾਕਤ ਕੰਮ ਕਰਦੀ ਹੈ। ਮੀਰ ਖਾਨ ਚੰਗਾ ਤਕੜਾ ਜਰਨੈਲ ਸੀ ਜਿਹੜਾ ਭਾਈ ਲਾਲ ਚੰਦ ਜੀਆਂ ਨੇ ਰਣ ਭੂਮੀ ਦੇ ਵਿੱਚ ਮਾਰ ਦਿੱਤਾ ਹੈ।
ਤਕੜੀ ਤੋਲਣ ਹਾਥ ਤੇ।
ਇਹ ਤੱਕੜੀ ਤੋਲਣ ਵਾਲੇ ਦੇ ਹੱਥ ਤੋਂ
ਮਰਿਓ ਖਾਨ ਬਲਬੀਰ ਮਹਾਨ।
ਇਹ ਮਹਾਨ ਬਲਬੀਰ ਖਾਨ ਮਾਰਿਆ ਗਿਆ, ਮੀਰ ਖਾਨ।
ਭੀਖਣ ਖਾਨ ਨਜ਼ਾਬਤ ਖਾਨੈ।
ਇਹ ਭੀਖਨ ਖਾਨ ਤੇ ਜਿਹੜਾ ਨਜਾਬਤ ਖਾਨ ਦੋਏ ਇਹ ਸਨ।
ਸਭ ਖਾਨਨ ਸੋ ਕੀਨ ਬਖਾਨ।
ਹੁਣ ਇਹ ਸਾਰੇ ਖਾਨ ਆਪਸ ਵਿੱਚ ਹੀ ਗੱਲਾਂ ਕਰਦੇ ਹਨ।
ਕਿਉ ਬਲ ਤਜੋ ਮਰੋ ਰਣ ਮਰੀਆ।
ਕਹਿੰਦਾ ਕਿਉਂ ਬਲ ਹਾਰਦੇ ਹੋ? ਕਹਿੰਦੇ ਜੰਗ ਦੇ ਵਿੱਚ ਕਿਉਂ ਮਰ ਰਹੇ ਹੋ ਤੁਸੀਂ ਬਿਨਾਂ ਹੀ ਕਾਰਨ ਤੋਂ?
ਸਮੁਖ ਹੇਲ ਘਾਲੋ ਕਮਸਾਨ।
ਸਾਹਮਣੇ ਹੋ ਕੇ ਕਹਿੰਦੇ ਗੁਰੂ ਕਿਆ ਸੂਰਮੇ ਨਾਲ ਘਮਸਾਨ ਦਾ ਯੁੱਧ ਕਰੋ।
ਸੋ ਇਸ ਤਰ੍ਹਾਂ ਹੁਣ ਭੀਖਨ ਖਾਨ ਤੇ ਨਜਾਬਤ ਖਾਨ ਕਹਿ ਰਹੇ ਨੇ। ਇਦੋਂ ਅਗਲਾ ਪ੍ਰਸੰਗ ਕੱਲ੍ਹ ਨੂੰ ਸਰਵਣ ਕਰਨਾ। ਇਉਂ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ, ਗੁਰੂ ਨਾਨਕ ਦੇ ਘਰ ਦੀਆਂ ਸ਼ਕਤੀਆਂ ਤਾਕਤਾਂ ਨੇ। ਮੀਰ ਕਰੈ ਤ੍ਰਿਣ ਤੇ ਤੁਹ ਜਾਏ, ਗਰੀਬ ਨਵਾਜ ਨ ਦੂਸਰ ਤੋਸੋ। ਇੱਕ ਕਿਣਕੇ ਨੂੰ ਵੀ ਪਹਾੜ ਬਣਾਉਣ ਦੀ ਤਾਕਤ ਮੇਰੇ ਗੁਰੂ ਦੇ ਵਿੱਚ, ਬਾਜਾਂ ਵਾਲੇ ਦੇ ਵਿੱਚ ਹੈ। ਗਰੀਬਾਂ ਨੂੰ ਨਵਾਜਣਾ ਮੇਰੇ ਸਤਿਗੁਰਾਂ ਦਾ ਕਰਤੱਵ ਹੈ। ਸੋ ਇਸ ਤਰ੍ਹਾਂ ਗਰੀਬਾਂ ਨੂੰ ਨਵਾਜ ਕੇ ਹੀ ਮਹਾਰਾਜ ਨੇ ਮਹਾਨ ਭੰਗਾਣੀ ਦੇ ਯੁੱਧ ਦਾ ਪ੍ਰਸੰਗ ਆਪ ਸਰਵਣ ਕਰ ਰਹੇ ਹੋ। ਆਓ ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ।
ਕਿਉ ਬਲ ਤਜੋ ਮਰੋ ਰਣ ਮਹੀਆ, ਸਮੁਖ ਹੇਲ ਕਾਲੋ ਕਮਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।